ਸੋ raho road ਦਾ ਮਸਲਾ ਜਿਹੜਾ ਲਗਾਤਾਰ ਕਿਸਾਨ ਜਥੇਬੰਦੀਆਂ ਵੱਲੋਂ ਚੱਕਿਆ ਜਾਂਦਾ ਹੈ, ਕਾਫੀ ਲੰਬਾ ਸੰਘਰਸ਼ ਜਿਹੜਾ ਕਰਦੇ ਨਜ਼ਰ ਆਉਂਦੇ ਨੇ, ਪਰ ਅੱਜ ਫਿਰ ਇੱਕ ਵਾਰ ਜਿਹੜਾ ਡੀਸੀ ਦਫ਼ਤਰ ਪਹੁੰਚਿਆ। ਦਿਲਬਾਗ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਅੱਜ ਫਿਰ ਤੋਂ ਡੀਸੀ ਦਫ਼ਤਰ ਪਹੁੰਚੇ ਹੋ, ਕੀ ਕਾਰਨ ਹੈ?
ਅੱਜ ਸਾਡੀਆਂ ਚਾਰ ਜਥੇਬੰਦੀਆਂ ਜੀ ਸਾਡੇ ਨਾਲ। ਇਹ ਲੱਖੋ ਵਾਲਾ ਲੋਕ ਖੜੇ ਨੇ, ਇਹ ਖੋਸਾ ਵੱਲੋਂ ਖੜੇ ਨੇ, ਇਹ ਦੁਆਬਾ ਵੱਲੋਂ ਖੜੇ ਨੇ, ਸਾਡੀ ਯੂਨੀਅਨ ਆ।
ਜੀ।
ਅਸੀਂ raho road ਦਾ ਮੁੱਦਾ ਲੈ ਕੇ ਚੱਲੇ ਸੀ। raho road ਦੇ ਮੁੱਦੇ ਦੇ ਨਾਲ ਕਾਫੀ ਮੁੱਦੇ ਜੁੜਦੇ ਆ, ਜੁੜਦੇ ਜਿਵੇਂ ਮਾਈਨਿੰਗ ਦਾ ਮੁੱਦਾ ਵਾ ਜਾਂ ਓਵਰਲੋਡ ਟਿੱਪਰਾਂ ਦਾ ਮੁੱਦਾ, ਜਿਹੜੇ ਟਿੱਪਰ ਨਵੇਂ ਸ਼ਹਿਰ ਤੋਂ ਲੰਘ ਕੇ ਇੱਧਰ ਆ ਰਹੇ ਨੇ ਉਹਨਾਂ ਦਾ ਮੁੱਦਾ ਸੀ।
ਜੀ।
ਉਹ ਮੁੱਦਿਆਂ ਉੱਤੇ ਸਾਰੇ ਜਿਹੜੀ ਅੱਜ ਗੱਲ ਹੋਈ ਆ ਤੇ ਜਿਹ 'ਚ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਜਿਹੜੀ ਸੜਕ ਦਾ ਮੁੱਦਾ ਤੁਹਾਡਾ ਉਹ ਅਸੀਂ ਦੋ ਚਾਰ ਦਿਨਾਂ 'ਚ ਸ਼ੁਰੂ ਕਰਾਂਗੇ। ਬਾਜੜੇ ਮੋੜ ਤੋਂ ਸ਼ੁਰੂ ਕਰਕੇ ਖਵਾਜਕਿਆਂ ਤੱਕ ਜਾਊਗੀ, ਇਹ ਅਸੀਂ ਇੱਕ ਮਹੀਨੇ 'ਚ ਸਾਰੀ ਕੰਪਲੀਟ ਕਰਾਂਗੇ। ਤੇ ਜਿਹੜਾ ਉਹਦੇ ਵਿੱਚ ਦਰਖਤ ਪੱਟ ਕੇ ਡਬਲ ਰੋਡ ਬਣਨਾ ਖਵਾਜਕਿਆਂ ਤੱਕ, ਜਿਹੜਾ ਫੋਰ ਲਾਈਨ ਬਣਨਾ ਖਵਾਜਕਿਆਂ ਤੱਕ, ਉਹ ਸਾਰਾ ਛੇ ਮਹੀਨੇ ਦੇ ਵਿੱਚ ਵਿੱਚ ਕੰਪਲੀਟ ਕਰ ਦਾਂਗੇ ਅਸੀਂ।
ਸੰਘਰਸ਼ ਪਹਿਲਾਂ ਵੀ ਕੀਤਾ, ਪਹਿਲਾਂ ਵੀ ਸ਼ੁਰੂ ਹੋਇਆ ਸੀ ਬਣਨਾ, ਉਸ ਤੋਂ ਬਾਅਦ ਫਿਰ ਰੁਕ ਗਿਆ। ਕੀ ਕਾਰਨ ਲੱਗਦਾ ਕਿ ਸ਼ੁਰੂ ਕਰਕੇ ਫਿਰ ਰੋਕ ਦਿੱਤਾ ਜਾਂਦਾ ਸੀ?
ਕਈ ਵਾਰੀ ਹੁੰਦਾ ਵੀ ਜਿਵੇਂ ਸਰਕਾਰਾਂ ਦੀਆਂ ਜਾਂ ਹੁਣ ਦੇਖੋ ਨਵੀਆਂ ਭਰਤੀਆਂ ਤੇ ਕੋਈ ਵੀ ਨਹੀਂ ਕਰਦਾ। ਮੈਂ ਹੁਣ ਗੱਲ ਤੁਸੀਂ ਕਹੋਗੇ ਦੂਜੇ ਪਾਸੇ ਲੈ ਗਿਆ। ਅੱਜ ਸਕੂਲਾਂ ਦੇ ਉਦਘਾਟਨ ਹੋ ਰਹੇ ਆ, ਮਾਸਟਰਾਂ ਨੂੰ ਕੁੱਟ ਪੈ ਰਹੀ ਰੋਜ਼, ਮਾਸਟਰਾਂ ਨੂੰ ਤਾਂ ਰੋਜ਼ ਸੜਕਾਂ ਤੇ ਕੁੱਟਿਆ ਜਾਂਦਾ, ਧੂ ਧੂ ਕੇ ਕੁੱਟਣ ਡਏ ਨੇ ਵੀ ਤੁਹਾਨੂੰ ਸਕੂਲਾਂ 'ਚ ਵੜਨ ਨਹੀਂ ਦੇਣਾ, ਤੇ ਸਕੂਲਾਂ ਦੇ ਅਸੀਂ ਉਦਘਾਟਨ ਕਰਦੇ ਆ। ਇਸੇ ਤਰ੍ਹਾਂ ਸਾਰੇ ਮਹਿਕਮੇ ਦੀ ਬੁਰੀ ਹਾਲਤ ਆ। ਬਿਜਲੀ ਬੋਰਡ 'ਚ ਮੁਲਾਜ਼ਮ ਹੈ ਨਹੀਂਗੇ, ਆ ਪੀ ਡਬਲਯੂ ਡੀ 'ਚ ਮੁਲਾਜ਼ਮ ਨਹੀਂ ਭਰਤੀ ਹੋ ਰਹੇ, ਸਰਕਾਰੀ ਭਰਤੀ ਤੇ ਕਿਤੇ ਹੋ ਹੀ ਨਹੀਂ ਰਹੀ। ਤੇ ਸਾਡੇ ਨੌਜਵਾਨ ਜਿਹੜੇ ਉਹ ਵਿਹਲੇ ਧੱਕੇ ਖਾਣ ਡਏ ਨੇ, ਨਸ਼ਿਆਂ ਤੇ ਲੱਗ ਰਹੇ ਨੇ, ਕੁਝ ਬਾਹਰ ਨੂੰ ਤੁਰੇ ਜਾਂਦੇ ਆ। ਇਹ ਸਾਡੀ ਤਰਾਸਦੀ ਆ ਪੰਜਾਬ ਦੀ, ਬੁਰੀ ਹਾਲਤ ਆ ਸਾਡੀ। ਔਰ ਉਹਨਾਂ ਕੋਲੇ ਉਹ ਮੁਲਾਜ਼ਮ ਨਾ ਹੋਣ ਕਰਕੇ ਜਿਹੜੇ ਖੰਭੇ ਨਹੀਂ ਪੱਟੇ ਜਾ ਰਹੇ, ਤੇ ਖੰਭੇ ਨਾ ਪੱਟੇ ਜਾਣ ਕਰਕੇ ਦਰਖਤ ਨਹੀਂ ਪੱਟੇ ਜਾ ਰਹੇ, ਦਰਖਤਾਂ ਦਾ ਕਰਕੇ ਉਹ ਰੋਡ ਖੜੀ ਆ। ਆਹ ਰੰਡੀ ਰੋਣਾ ਸਾਡਾ।
ਹੂੰ ਟਿੱਪਰਾਂ ਦਾ ਬਹੁਤ ਜ਼ਿਆਦਾ ਰੌਲਾ ਚੱਲ ਰਿਹਾ, ਤੁਸੀਂ ਵੇਖ ਰਹੇ ਹੋ, ਉਹ ਵੀ ਕਾਰਨ ਹੈ ਉਹ ਸੜਕ ਦਾ ਜਿਹੜਾ ਖਰਾਬ ਹੁੰਦੀ ਹੈ।
ਬਿਲਕੁਲ ਜੀ, ਜਿਹੜੀ ਚੀਜ਼ ਹੁਣ ਕਿਸੇ ਦੇ ਉੱਤੇ ਤੁਸੀਂ ਤੁਹਾਡੇ ਉੱਤੇ ਦਸ ਕਿਲੋ ਵਜਨ ਤੁਸੀਂ ਸਹਿ ਸਕਦੇ ਹੋ ਤੇ ਦਸ ਕੁਆਂਟਲ ਪਾ ਦਾਂਗੇ, ਤੁਸੀਂ ਕੀ ਕਰੋਗੇ ਦੱਸੋ? ਇਹ ਇਹੀ ਹਾਲ ਆ। ਅਸੀਂ ਕਹਿੰਦੇ ਆ ਵੀ ਦੇਖੋ ਕੰਮ ਨਹੀਂ, ਅਸੀਂ ਕਿਸੇ ਦੇ ਕੰਮ ਦੇ ਖਿਲਾਫ ਨਹੀਂ ਹੈਗੇ, ਕੋਈ ਮਾਈਨਿੰਗ ਨਜਾਇਜ਼ ਕਰਦਾ, ਕੋਈ ਜਾਇਜ਼ ਕਰਦਾ, ਪਰ ਸਾਨੂੰ ਜਿੱਥੇ ਪ੍ਰੋਬਲਮ ਆਉਂਦੀ ਆ, ਜਿੱਥੇ ਸਾਡੀ ਪਬਲਿਕ ਨੂੰ ਪ੍ਰੋਬਲਮ ਆਉਂਦੀ ਆ, ਉਹਦੇ ਖਿਲਾਫ ਅਸੀਂ ਬੋਲਾਂਗੇ।
ਹੂੰ ਟਿੱਪਰਾਂ ਦੀ ਕੀ ਗਾਈਡਲਾਈਨਸ ਦੱਸੀ ਫਿਰ ਇਹਨਾਂ ਨੇ, ਕਿਵੇਂ ਚੱਲੂਗੀ?
ਅਸੀਂ ਉਹਨਾਂ ਨੂੰ ਕਹਿ ਤਾ ਵੀ ਸਵੇਰੇ ਸੱਤ ਤੋਂ ਦਸ ਤੱਕ raho road ਤੇ ਟਿੱਪਰ ਨਹੀਂ ਚੜ੍ਹਨਾ ਚਾਹੀਦਾ, ਸ਼ਾਮ ਨੂੰ ਸੱਤ ਤੋਂ ਦਸ ਤੱਕ ਟਿੱਪਰ ਨਹੀਂ ਚੜ੍ਹਨਾ ਚਾਹੀਦਾ ਸੜਕ ਦੇ ਉੱਪਰ। ਬਾਕੀ ਦਿਨ ਤੁਸੀਂ ਰਾਤ ਚਲਾਓ, ਦਿਨੇ ਚਲਾਓ, ਸਾਨੂੰ ਕੋਈ ਨਹੀਂ।
ਹੁਣ ਸ਼ੁਰੂ ਕਦੋਂ ਹੋਣਾ ਜੀ ਬਣਨਾ ਸੜਕ?
ਇਹ ਅੱਜ ਤੋਂ ਹੀ ਕਰਨਗੇ। ਤੇ ਜਿਹੜੇ ਪਠਾਨਕੋਟ ਵਾਲੇ ਆ, ਜਿਨ੍ਹਾਂ ਨੇ ਅਗਲੇ ਸ਼ਹਿਰਾਂ 'ਚ ਜਾਣਾ, ਜਿਹੜੇ ਲੁਧਿਆਣੇ ਜਾਣਗੇ ਉਹ ਚੱਲ ਲੰਘ ਜਾਣ, ਤੇ ਜਿਨ੍ਹਾਂ ਨੇ ਅਗਲੇ ਸ਼ਹਿਰ 'ਚ ਜਾਣਾ ਉਹ ਬਾਈ ਰੋਡ ਆਉਣ ਯਾਰ, ਹੈਵੀ ਰੋਡ ਬਣੇ ਆ। ਹੁਣ ਤੁਸੀਂ ਆਪਣੀ ਤਿੰਨ ਹਜ਼ਾਰ ਦੀ ਪਰਚੀ ਬਚਾਉਣ ਪਿੱਛੇ ਸਾਡਾ ਲੱਖਾਂ ਕਰੋੜਾਂ ਦਾ ਨੁਕਸਾਨ ਕਰੀ ਜਾਂਦੇ। ਇਹ ਨਹੀਂ ਕੰਮ ਚੱਲੂਗਾ। ਕੰਮ ਜਿਸ ਤਰੀਕੇ ਨਾਲ ਹੈਗਾ ਅਸੀਂ ਉਸੇ ਨਾਲ ਚੱਲਣ ਦਿਆਂਗੇ। ਅਸੀਂ ਦੂਜਾ ਰੇਹੜੀ ਫੜੀ ਵਾਲਿਆਂ ਦਾ ਕਿਹਾ, ਅਸੀਂ ਕਹਿ ਕੇ ਆਏ ਆ ਵੀ ਜਿੰਨੀ ਦੁਕਾਨਦਾਰ ਐਸੋਸੀਏਸ਼ਨ ਅੱਜ ਗੱਲ ਸੁਣ ਲੈਣ, ਤੁਹਾਡੇ ਮਾਧਿਅਮ ਰਾਹੀਂ ਬੋਲ ਰਹੇ ਹਾਂ ਵੀ ਇੱਕ ਦੁਕਾਨ ਦੇ ਮੂਹਰੇ ਤੁਸੀਂ ਤਿੰਨ ਤਿੰਨ ਰੇਹੜੀਆਂ ਲਵਾਈਆਂ ਨੇ, ਤੁਸੀਂ ਤਿੰਨਾਂ ਤੋਂ ਕਿਰਾਇਆ ਲੈ ਰਹੇ ਆ, ਇਹ ਕਿਹੜਾ ਤਰੀਕਾ ਵਾ, ਕਿਹੜਾ ਕਾਨੂੰਨ ਆ ਇਹ? ਤੇ ਜਿਹੜੇ ਰਾਹਗੀਰ ਲੰਘਣ ਵਾਲੇ ਆ ਉਹ ਇੱਕ ਦੂਜੇ 'ਚ ਵੱਜ ਵੱਜ ਕੇ ਐਕਸੀਡੈਂਟ ਹੋ ਰਹੇ ਨੇ।
ਜੀ, ਬਹੁਤ ਹਾਦਸੇ ਵੀ ਹੁੰਦੇ।
ਅਸੀਂ ਡੀਸੀ ਸਾਹਿਬ ਨੂੰ ਕਿਹਾ ਵੀ ਦੁਕਾਨਦਾਰਾਂ ਤੇ ਪਰਚੇ ਦਰਜ ਕਰੋ, ਜਿਹੜੇ ਵੀ ਦੁਕਾਨਦਾਰ ਹੈਗੇ, ਦੁਕਾਨਦਾਰਾਂ ਦੇ ਪਰਚੇ ਦਿਓ, ਤਾਂ ਕਿ ਇਹ ਜਿਹੜੇ ਰੇਹੜੀਆਂ ਤਾਂ ਲੱਗਣੋਂ ਹਟਣੀਆਂ, ਵਰਨਾ ਰੇਹੜੀਆਂ ਲੱਗਣੋਂ ਹਟ ਨਹੀਂ ਸਕਦੀਆਂ।
ਹੂੰ
ਤੇ ਜਿਹਦਾ ਕਰਕੇ ਸਾਰੀ ਰੇਹੜੀਆਂ ਵਾਲਿਆਂ ਨੂੰ ਕੋਈ ਜਗ੍ਹਾ ਦੇਵੇ ਸਰਕਾਰ, ਦੇਵੇ ਮੰਡੀਆਂ ਲਵਾਵੇ ਸਰਕਾਰ, ਸਰਕਾਰ ਉਹਨਾਂ ਨੂੰ ਅਲੱਗ ਜਗ੍ਹਾ ਦੇਵੇ, ਉਹ ਆਪਣਾ ਰੋਟੀ ਰੋਜੀ ਰੋਜ਼ਗਾਰ ਚਲਾਉਣ। ਇਹ ਥੋੜ੍ਹਾ ਵੀ ਸੜਕ ਦੇ ਵਿੱਚ ਆਪਣਾ ਰੋਜ਼ਗਾਰ ਥੋੜ੍ਹਾ ਕਰੂਗਾ।
ਸਤਾਈ ਤਰੀਕ ਦਾ ਇੱਕ ਪ੍ਰੋਟੈਸਟ ਬਾਰੇ ਕਿਹਾ ਸੀ ਤੁਸੀਂ, ਉਹਦਾ ਕੀ?
ਸਤਾਈ ਤਰੀਕ ਦਾ ਹੋਲਡ ਕਰਤਾ, ਹੋਲਡ ਕੀਤਾ, ਕੈਂਸਲ ਨਹੀਂ ਕੀਤਾ, ਹੋਲਡ ਆ। ਜੇ ਅਗਰ ਨਹੀਂ ਕਰਨਗੇ ਤਾਂ ਫਿਰ ਐਸਾ ਸਤਾਈ ਵਾਲੇ ਐਤਵਾਰ ਨਹੀਂ, ਅਗਲੇ ਐਤਵਾਰ ਆ ਜਾਊਗਾ, ਉਹ ਹੋਊਗਾ। ਜੇ ਨਹੀਂ ਕਰਨਗੇ ਕੰਮ ਸ਼ੁਰੂ ਤਾਂ ਹੋਊਗਾ। ਦੇਖੋ ਜੀ, ਆਪਣਾ ਆਪਣਾ ਕੰਮ ਕਰਕੇ ਕੋਈ ਉਦਘਾਟਨ ਕਰੇ, ਇਹ ਸਾਨੂੰ ਕੋਈ ਇਤਰਾਜ਼ ਨਹੀਂ ਆ। ਲੱਖੋਵਾਲ ਯੂਨੀਅਨ ਖੜੀ ਆ, ਖੋਸਾ ਖੜੀ ਆ, ਦੁਆਬਾ ਯੂਨੀਅਨ ਖੜੀ ਆ, ਸਾਡੇ ਵਾਲੀ ਆ। ਅਸੀਂ ਕੱਲ੍ਹ ਮੁੰਡੀਆਂ ਆ ਰਿਹਾ ਗਿਆਰਾਂ ਕੁ ਵਜੇ ਕੜਿਆਣਾ ਸਕੂਲ ਦੇ ਵਿੱਚ। ਅਸੀਂ ਕਹਿੰਦੇ ਆ ਵੀ ਸਾਡੇ ਸਵਾਲਾਂ ਦੇ ਜਵਾਬ ਦੇ ਜਾ, ਅਸੀਂ ਤੇ ਤੋਂ ਤੇਰਾ ਕੋਈ ਮੁਰਦਾਬਾਦ ਜਿੰਦਾਬਾਦ ਨਹੀਂ ਕਰਦੇ, ਪਰ ਜਿਹੜੇ ਸਾਡੇ ਸਵਾਲ ਨੇ ਉਹਨਾਂ ਦੇ ਜਵਾਬ ਦੇ ਕੇ ਜਾ। ਜੇ ਨਹੀਂ ਦੇਗਾ ਤਾਂ ਫਿਰ ਅੱਗੇ ਅੱਗੇ ਤੂੰ ਪਿੱਛੇ ਪਿੱਛੇ ਅਸੀਂ, ਫਿਰ ਤਾਂ ਉਹੀ ਜਿੰਦਾਬਾਦ ਮੁਰਦਾਬਾਦ ਹੋਊਗੀ।
ਪ੍ਰਧਾਨ ਜੀ, ਜੇ ਵੀਡੀਓ ਵੇਖ ਰਹੇ ਹੁਣ ਉਹਨਾਂ ਤੱਕ ਪਹੁੰਚ ਜਾਂਦੀ ਤਾਂ ਉਹ ਸਵਾਲ ਕੀ ਨੇ, ਇੱਕ ਦੋ ਜਿਹੜਾ ਦੱਸੋਗੇ?
ਸਾਡੀਆਂ ਜਿੰਨੀਆਂ ਮੰਗਾਂ ਨੇ ਕਿਸਾਨੀ ਦੀਆਂ, ਜਿੰਨੀਆਂ ਮੰਗਾਂ ਨੇ ਕਿਸਾਨੀ ਦੀਆਂ, ਸਾਰੀਆਂ ਸੈਂਟਰ ਨਾਲ ਰਿਲੇਟਡ, ਐਮਐਸਪੀ ਗਰੰਟੀ ਕਾਨੂੰਨ ਜਾਂ ਨਰੇਗਾ ਬਾਰੇ ਆ, ਜਾਂ ਸਾਡਾ ਕਰਜ਼ਾ ਮਾਫੀ ਆ, ਜਾਂ ਸਾਰੀਆਂ ਜਿੰਨੀਆਂ ਮੰਗਾਂ ਨੇ ਬਾਰਾਂ ਦੀਆਂ ਬਾਰਾਂ ਸਾਡੀਆਂ। ਅਸੀਂ ਤੇਰਾਂ ਤਰੀਕ ਨੂੰ ਇੱਥੋਂ ਚੱਲੇ ਆ, ਅਸੀਂ ਦਿੱਲੀ ਜਾਣਾ ਸੀ। ਹਰਿਆਣਾ ਸਰਕਾਰ ਨੇ ਰੋਡ ਦੇ ਉੱਪਰ ਸੜਕ ਕੰਧਾਂ ਕੱਢਤੀਆਂ, ਸਾਡਾ ਕੀ ਕਸੂਰ ਆ? ਜੇ ਤੇ ਸੜਕਾਂ ਅਸੀਂ ਰੋਕੀਆਂ ਤਾਂ ਅਸੀਂ ਜ਼ਿੰਮੇਵਾਰ ਆ। ਅਸੀਂ ਹਰ ਮੀਟਿੰਗ, ਜਿੰਨੀਆਂ ਮੰਤਰੀਆਂ ਨਾਲ ਮੀਟਿੰਗਾਂ ਹੋਈਆਂ ਨੇ, ਸਾਰੀਆਂ ਮੀਟਿੰਗਾਂ 'ਚ ਇੱਕ ਗੱਲ ਕਹੀ ਵੀ ਭਾਈ ਉਹ ਕੰਧਾਂ ਖੁਲ੍ਹਾਓ, ਸਾਨੂੰ ਦਿੱਲੀ ਜਾਣ। ਹੁਣ ਤੁਸੀਂ ਉਹ ਬਲਾ ਲਾ ਕੇ ਸਾਡਾ ਧਰਨਾ ਚੁਕਾ ਕੇ ਆਪਣੇ ਗਲ ਪਾ ਲਈ। ਹੁਣ ਉਹ ਜਿਹੜੇ ਜਿਹੜੇ ਸਾਡੇ ਦਿੱਲੀ ਵੱਲ ਨੂੰ ਮੂੰਹ ਸੀਗੇ, ਉਹ ਇਹਨਾਂ ਨੇ ਪੰਜਾਬ ਵਾਲੇ ਪਾਸੇ ਕਰ ਲਿਆ। ਹੁਣ ਤਾਂ ਕੋਈ ਤੇ ਗੱਡੀ ਛੱਡ ਕੇ ਨੱਠ ਜਾਂਦਾ। ਉਹ ਕਰਦੇ ਵੀ ਕੀ ਆ, ਬੜੀ ਸ਼ਰਮ ਆਉਂਦੀ ਆ। ਸਤਾਰਾਂ ਸਾਲਾਂ 'ਚ ਪਹਿਲੀ ਵਾਰ ਆ ਬਦਲਾਅ ਦੇਖਿਆ ਵੀ ਯਾਰ ਬਾਥਰੂਮ ਅਸੀਂ ਤਾਂ ਕਈ ਦੇਖੇ ਨਹੀਂ ਬਾਥਰੂਮ 'ਚ ਅੱਜ ਤੱਕ, ਜਿਹੜੇ ਸਾਨੂੰ ਦਿਖਾ ਰਹੇ ਵੀ ਬਾਥਰੂਮ ਹੁੰਦੇ ਸਕੂਲ ਦੇ ਵਿੱਚ, ਉਹਨਾਂ ਦਾ ਉਦਘਾਟਨ। ਇੱਕ ਸਕੂਲ ਦੀਆਂ ਚਾਰ ਚਾਰ ਪੱਥਰ, ਔਰ ਚਾਰ ਪੱਥਰਾਂ ਤੇ ਖਰਚਾ ਕੀ ਆ ਰਿਹਾ ਪਤਾ? ਪੰਜਾਹ ਹਜ਼ਾਰ ਤੋਂ ਘੱਟ ਖਰਚਾ ਨਹੀਂ। ਜੇ ਚਾਰ ਪੱਥਰ ਇੱਕ ਪ੍ਰੋਗਰਾਮ ਕਰਕੇ ਲਾਉਣ, ਕਿੱਥੇ ਪੈ ਰਿਹਾ ਖਰਚਾ? ਸ਼ੰਭੂ ਉਹੀ ਗੱਲ ਕਰ ਰਿਹਾ ਕਰ ਰਿਹਾ ਉਹ ਜਿਹੜਾ ਸ਼ੰਭੂ ਮੋਰਚਾ ਸਾਡਾ ਚੁਕਾਇਆ ਗਿਆ, ਉਹ ਤੁਸੀਂ ਕਿਉਂ ਚੁਕਾਇਆ? ਫਿਰ ਜਿਹੜਾ ਸਾਡੀਆਂ ਉੱਥੋਂ ਜਿਹੜਾ ਸਾਡਾ ਸਮਾਨ ਲੁਟਾਇਆ ਗਿਆ ਪੁਲਿਸ ਨੇ ਤੇ ਉਹ ਉਹਦੇ ਗੁੰਡਿਆਂ ਨੇ ਰਲ ਕੇ ਲੁੱਟਿਆ, ਉਹ ਉਹਦੀ ਭਰਪਾਈ ਕੌਣ ਕਰੂਗਾ? ਠੀਕ ਆ। ਤੀਜਾ ਇਹ ਸਾਡੇ ਸਾਹਨੇਵਾਲ ਹਲਕੇ ਦੇ ਸਵਾਲ ਨੇ। ਸਾਡੇ ਸਾਹਨੇਵਾਲ ਹਲਕੇ ਦੇ ਉੱਤੇ ਕੋਈ ਰੋਡ ਨਹੀਂ ਬਣਿਆ, ਤਿੰਨ ਸਾਲ ਬੀਤ ਗਏ ਨੇ ਮੰਤਰੀ ਬਣੇ ਨੂੰ। ਪਹਿਲਾਂ ਢਿੱਲੋਂ ਵੀ ਮੰਤਰੀ ਰਿਹਾ ਤਾਂ ਵੀ, ਪਰ ਅੱਜ ਤੱਕ ਕੋਈ ਕੰਮ ਨਹੀਂ ਹੋਇਆ ਹੈਗਾ। ਅਸੀਂ ਕਹਿੰਦੇ ਹਾਂ ਤੁਸੀਂ ਇੱਕ ਥਾਪੜ ਥਾਪੜ ਕੇ ਕਹਿ ਰਹੇ ਜੋ ਰਾਹੋਂ ਰੋਡ ਮੈਂ ਬਣਾਇਆ, ਤੁਸੀਂ ਰਾਹੋਂ ਰੋਡ 'ਚ ਇੱਕ ਦੇਣ ਦੱਸ ਦਿਓ।
ਦਾਸ ਇੰਦਰਵੀਰ ਸਿੰਘ ਕਾਦੀਆਂ, ਪ੍ਰਧਾਨ ਮਾਲਵਾ ਜ਼ੋਨ, ਭਾਰਤੀ ਕਿਸਾਨ ਯੂਨੀਅਨ ਦੁਆਬਾ।
ਜਿਸ ਤਰ੍ਹਾਂ ਕਿ ਦਿਲਬਾਗ ਸਿੰਘ ਗਿੱਲ ਉਹਨਾਂ ਨੇ ਦੱਸਿਆ ਕਿ ਸਾਡੀਆਂ ਚਾਰ ਜਥੇਬੰਦੀਆਂ ਵੱਲੋਂ ਮੰਗ ਪੱਤਰ ਦਿੱਤਾ ਗਿਆ ਸੀ ਡੀਸੀ ਸਾਹਿਬ ਨੂੰ। ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਮੀਟਿੰਗ ਦਿੱਤੀ ਅੱਜ। ਜਿਹੜੇ ਰਿਲੇਟਡ ਡਿਪਾਰਟਮੈਂਟ ਸੀਗੇ ਉਹਨਾਂ ਨੂੰ ਬੁਲਾਇਆ ਵੀ ਔਰ ਬਿਠਾ ਕੇ ਸਾਰੀ ਗੱਲ ਦੀ ਤਸੱਲੀ ਵੀ ਕਰਾਈ। ਜਿਹੜਾ ਸਤਾਈ ਗਿਆਰਾਂ ਪ੍ਰੋਗਰਾਮ ਸੀਗਾ ਉਹ ਹੋਲਡ ਤੇ ਹੈਗਾ ਵਾ, ਪਰ ਸਾਨੂੰ ਲਗਭਗ ਲੱਗਦਾ ਵੀ ਸਾਡਾ ਮਸਲਾ ਹੱਲ ਹੋ ਜਾਏਗਾ, ਕਿਉਂਕਿ ਇਹਨਾਂ ਨੇ ਇਹ ਵੀ ਆਸ਼ਵਾਸਨ ਦਿੱਤਾ ਵੀ ਕੁਝ ਦਿਨਾਂ ਦੇ ਵਿੱਚ ਅਸੀਂ ਉਹ ਸੜਕ ਦਾ ਕੰਮ ਸ਼ੁਰੂ ਕਰਨ ਲੱਗੇ ਹਾਂ। ਸੋ ਅਸੀਂ ਇਹਦੇ ਵਿੱਚ ਹੋਰ ਵੀ ਗੱਲਾਂ ਦੋ ਤਿੰਨ ਐਡ ਆਨ ਕੀਤੀਆਂ ਨੇ, ਜਿਵੇਂ ਕਿ ਮੈਂ ਆਪਣੇ ਵੱਲੋਂ ਇਹ ਗੱਲ ਐਡ ਕੀਤੀ ਸੀਗੀ ਵੀ ਜਿਹੜਾ ਬੰਨ੍ਹ ਹੈ, ਕਿਉਂਕਿ ਹੁਣ ਬਰਸਾਤੀ ਮੌਸਮ ਆ ਗਿਆ, ਆਪਾਂ ਪਿਛਲੇ ਟਾਈਮ 'ਚ ਦੇਖਿਆ ਜਦੋਂ ਹੜ੍ਹ ਆਏ ਸੀ ਤੇ ਕਿੰਨਾ ਨੁਕਸਾਨ ਕਿਸਾਨਾਂ ਦਾ ਹੋਇਆ ਸੀਗਾ, ਫਸਲਾਂ ਦਾ ਹੋਇਆ ਸੀ, ਔਰ ਉਹਦਾ ਕੋਈ ਸਰਕਾਰ ਵੱਲੋਂ ਮੁਆਵਜ਼ਾ ਨਹੀਂ ਸੀ ਦਿੱਤਾ ਗਿਆ। ਸੋ ਉਹ ਗੱਲ ਮੈਂ ਡੀਸੀ ਸਾਹਿਬ ਨੂੰ ਕਹੀ ਸੀ ਵੀ ਤੁਸੀਂ ਇਹ ਬੇਨਤੀ ਆ ਸਾਡੀ ਵੀ ਅਸੀਂ ਅਲੱਗ ਤੋਂ ਜੇ ਤੁਸੀਂ ਕਹਿੰਦੇ ਹੋ ਅਸੀਂ ਮੰਗ ਪੱਤਰ ਵੀ ਦੇ ਦਿੰਦੇ ਆ, ਬਟ ਤੁਸੀਂ ਇਹ ਉਹਨਾਂ ਨੇ ਇਹ ਨੋਟ ਕੀਤੀ ਗੱਲ। ਮੈਂ ਕਿਹਾ ਜਿਹੜੇ ਬੰਨ ਨੇ, ਜਿਹੜੇ ਮਾਈਨਿੰਗ ਹੋਈ ਆ, ਉਹਦੇ ਕਰਕੇ ਬੰਨਾਂ ਦੀ ਜਿਹੜੀ ਹਾਲਤ ਆ ਬੜੀ ਖਸਤਾ ਵਾ। ਸੋ ਉਹਨੂੰ ਅਸੀਂ ਇਹ ਗੱਲ ਕਹੀ ਸੀ ਵੀ ਤੁਸੀਂ ਇੱਕ ਵਾਰ ਦੇਖ ਕੇ ਉਹਨੂੰ ਰਿਪੇਅਰ ਕਰੋ ਤਾਂ ਕਿ ਅੱਗੇ ਆਉਣ ਵਾਲਾ ਜਿਹੜਾ ਸਮਾਂ ਉਹ ਕਿਸਾਨਾਂ ਵਾਸਤੇ ਤੇ ਲੋਕਾਂ ਵਾਸਤੇ, ਕਿਉਂਕਿ ਆਮ ਜੀਵਨ ਵੀ ਗ੍ਰਸਤ ਹੋ ਜਾਂਦਾ ਜਦੋਂ ਪਾਣੀ ਆਉਂਦਾ, ਆਪਾਂ ਵੇਖਿਆ ਹੀ ਆ ਬਹੁਤ ਬੁਰੇ ਹਾਲਾਤ ਹੁੰਦੇ, ਬਿਮਾਰੀਆਂ ਫੈਲਦੀਆਂ। ਸੋ ਉਹਨਾਂ ਨੇ ਇਹ ਗੱਲ ਨੂੰ ਬੜਾ ਸੀਰੀਅਸਲੀ ਲਿਆ ਔਰ ਨੋਟ ਵੀ ਕੀਤਾ। ਸੋ ਇਹ ਗੱਲਾਂ ਅਸੀਂ ਦੇਖਦੇ ਹੋਏ ਅਸੀਂ ਇੱਕ ਗੱਲ ਟਿੱਪਰ ਦੀ ਰੱਖੀ ਸੀਗੀ ਵੀ ਜਿਹੜੇ ਓਵਰਲੋਡ ਟਿੱਪਰ ਚੱਲਦੇ ਆ, ਉਹਦੇ ਵਿੱਚ ਅਸੀਂ ਕਿਹਾ ਸੀ ਵੀ ਜਿਹੜੀਆਂ ਪਿੰਡਾਂ ਦੀਆਂ ਸੜਕਾਂ ਨੇ ਉਹ ਟੁੱਟਦੀਆਂ ਓਵਰਲੋਡ ਟਿੱਪਰ 'ਚ, ਤੇ ਇੱਕ ਅਸੀਂ ਕਿਹਾ ਸੀ ਵੀ ਉਹਨੂੰ ਢੱਕ ਕੇ ਉੱਪਰੋਂ ਟਿੱਪਰ ਢੱਕਿਆ ਹੋਵੇ ਤਾਂ ਕਿ ਜਿਹੜੀ ਮਿੱਟੀ ਉੱਡਦੀ ਆ ਉਹਦੇ ਨਾਲ ਐਕਸੀਡੈਂਟਸ ਵੀ ਹੁੰਦੇ ਨੇ, ਜਿਹੜੇ ਲੋਕ ਮੋਟਰਸਾਈਕਲਾਂ 'ਤੇ ਆਉਂਦੇ ਆ ਉਹਨੇ ਅੱਖਾਂ 'ਚ ਪੈਂਦਾ।
ਜੀ,
ਸੋ ਇਹ ਗੱਲ ਵੀ ਅਸੀਂ ਛੋਟੀਆਂ-ਛੋਟੀਆਂ ਜਿਹੜੀਆਂ ਗੱਲਾਂ ਸੀ, ਦੋ ਤਿੰਨ ਪੁਆਇੰਟ ਸੀਗੇ, ਅਸੀਂ ਨੋਟ ਡਾਊਨ ਕਰਾਏ। ਉਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ ਸਾਡਾ ਗੱਲਬਾਤ ਸੁਣੀ ਆ ਔਰ ਸਾਨੂੰ ਪੂਰਾ ਵਿਸ਼ਵਾਸ ਆ ਕਿ ਉਹ ਕੰਮ ਸ਼ੁਰੂ ਹੋਊਗਾ।
ਜਿਹੜਾ ਰਾਹੋਂ ਰੋਡ ਸ਼ੁਰੂ ਕਰਾਇਆ ਸੀ, ਉਹਦਾ ਕੰਮ ਜਿਹੜਾ ਪੱਚੀ ਤੀਹ ਪਰਸੈਂਟ ਚੱਲਣ ਤੋਂ ਬਾਅਦ ਚ ਅਧੂਰਾ ਪਿਆ ਸੀ, ਸਾਲ ਬੀਤ ਗਿਆ ਸੀ, ਜਿਹਦਾ ਕਰਕੇ ਸਾਡੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਆ, ਕਿਉਂਕਿ ਲੰਘਣਾ ਭੀੜ ਬਹੁਤ ਜ਼ਿਆਦਾ ਹੋਈ ਹੋਈ ਆ। ਉਹਦੇ ਸੰਬੰਧ 'ਚ ਜਿਹੜਾ ਮੰਗ ਪੱਤਰ ਦੇ ਕੇ ਆਏ, ਅੱਜ ਸਾਡੇ ਵਿੱਚ ਡੀ ਸੀ ਸਾਹਿਬ ਨੇ ਆਪ ਨਾਲ ਨਾਲ ਐ ਡੀ ਐਮ ਸਾਹਿਬ ਤੇ ਨਾਲ ਬਿਜਲੀ ਤੇ ਐਕਸੀਅਨ ਸਾਹਿਬ ਆਏ ਸੀ ਬਿਜਲੀ ਬੋਰਡ ਤੋਂ, ਤੇ ਪੀ ਡਬਲਯੂ ਡੀ ਦੇ ਐਕਸੀਅਨ ਸਾਹਿਬ ਆਏ ਸੀਗੇ ਤੇ ਜੰਗਲਾਤ ਵਿਭਾਗ ਦੇ, ਸਾਰਿਆਂ ਨਾਲ ਬੈਠ ਕੇ ਮੀਟਿੰਗ ਹੋਈ ਆ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਵਾਲੀਆ ਪੈਲਸ ਤੋਂ ਲੈ ਕੇ ਖਵਾਜਕਿਆਂ ਤੱਕ ਦੀ ਜਿਹੜੀ ਸੜਕ ਆ ਉਹ ਇੱਕ ਹਫ਼ਤੇ ਦੇ ਵਿੱਚ ਵਿੱਚ ਸ਼ੁਰੂ ਕਰਾ ਕੇ ਅਸੀਂ ਉਹਨੂੰ ਕੰਪਲੀਟ ਕਰਾਵਾਂਗੇ, ਤੇ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਜਿਹੜੇ ਦਰਖਤ ਨੇ ਸਾਈਡਾਂ ਦੇ ਉਹ ਪੱਟੇ ਜਾਣਗੇ, ਤੇ ਛੇ ਮਹੀਨਿਆਂ ਦੇ ਵਿੱਚ ਵਿੱਚ ਜਿਹੜੇ ਖੰਭੇ ਸਾਈਡਾਂ ਦੇ ਪੱਟ ਕੇ ਸਾਰੇ ਤੇ ਅਸੀਂ ਜਿਹੜੀ ਇਹਦੀ ਹੈ ਜਿੰਨੀ ਡਬਲ ਬਣਨ ਵਾਲੀ ਡਬਲ, ਜਿਹੜੀ ਸਿੰਗਲ ਬਣਨ ਵਾਲੀ ਹੈ ਸਿੰਗਲ, ਇਹ ਸੜਕ ਨੂੰ ਇੰਨੇ ਚਿਰ 'ਚ ਅਸੀਂ ਕੰਪਲੀਟ ਕਰਾ ਦਾਂਗੇ। ਇਹ ਸਾਡੀ ਅੱਜ ਇਹਨਾਂ ਨਾਲ ਮੀਟਿੰਗ ਹੋਈ ਆ ਬੈਠ ਕੇ। ਜੇ ਤੇ ਹਫਤੇ ਤੱਕ ਇਹ ਸ਼ੁਰੂ ਕਰਾਉਂਦੇ, ਹਫਤਾ ਵੇਟ ਕਰਾਂਗੇ। ਪੀ ਡਬਲਯੂ ਡੀ ਵਾਲੇ ਆਪ ਵਿੱਚ ਬੈਠੇ ਸੀ, ਕਹਿੰਦੇ ਸਾਡਾ ਪਾਸ ਹੋ ਗਿਆ ਸਾਰਾ ਕੁਝ, ਦਿਖਾ ਕੇ ਗਏ ਆ ਚਿੱਠੀਆਂ ਪੱਤਰ ਵੀ। ਜੇ ਕਰਾ ਦੇਣਗੇ ਤੇ ਸਾਡੇ ਲੋਕਾਂ ਨੂੰ ਬਹੁਤ ਰਾਹਤ ਮਿਲੂਗੀ।
ਕਿੰਨੀ ਦੇਰ ਦਾ ਪੈਂਡਿੰਗ ਸੀਗਾ ਜੀ ਇਹ ਜਿਹੜਾ ਤੁਸੀਂ ਕਹਿ ਰਹੇ ਹੋ, ਕਿੰਨੀ ਦੇਰ ਹੋ ਗਈ?
ਇਹ ਵੈਸੇ ਤੇ ਵੀਹ ਸੌ ਸੋਲਾਂ ਤੋਂ ਲੈ ਕੇ ਤੇ ਪੈਚ ਵਰਕ ਹੀ ਨਹੀਂ ਸੀ ਹੋਇਆ, ਪਰ ਤੇਈ ਦੇ ਵਿੱਚ ਆਣ ਕੇ ਜਦੋਂ ਆਪਾਂ ਮੁੱਦਾ ਚੱਕਿਆ ਤੇ ਫਿਰ ਇਹਦਾ ਚੰਗਾ ਲੰਬਾ ਇੱਕ ਸਾਲ ਸੰਘਰਸ਼ ਕਰਨ ਤੋਂ ਬਾਅਦ ਚ ਜਿਹੜੀ ਇਹ ਤੀਹ ਪਰਸੈਂਟ ਕੰਮ ਜਿਹੜਾ ਚੱਲਿਆ ਤੇ ਉਹ ਹੋਇਆ ਸੀ।
ਜੀ ਦਿਲਬਾਗ ਜੀ, ਤੁਸੀਂ ਸਤਾਈ ਤਰੀਕ ਦੀ ਕਾਲ ਦਿੱਤੀ ਸੀ, ਫਿਰ ਉਹ ਕੈਂਸਲ ਕੀਤੀ ਜਾਏਗੀ?
ਫਿਲਹਾਲ ਉਹ ਪੋਸਟਪੋਨ ਆ, ਕੈਂਸਲ ਨਹੀਂ ਹੈ। ਪੋਸਟਪੋਨ ਕਹਿ ਸਕਦੇ ਹਾਂ ਆਪਾਂ ਉਹਨੂੰ ਵੀ ਜੇ ਕੰਮ ਨਾ ਸ਼ੁਰੂ ਹੋਇਆ ਤਾਂ ਫਿਰ ਆਪਾਂ ਵੀ ਕਿਤੇ ਗਏ ਨਹੀਂ, ਆਪਾਂ ਇੱਥੇ ਹੀ ਆ। ਬਾਕੀ ਅਸੀਂ ਤਿੰਨ ਚਾਰ ਯੂਨੀਅਨਾਂ ਇੱਥੇ ਖੜੀਆਂ ਨੇ, ਲਾਦੀਆਂ ਸਾਹਿਬ ਫਿਰ ਗਏ ਨੇ
ਅੰਦਰ ਜਿਹੜੇ ਪ੍ਰਸ਼ਾਸਨ
ਅੰਦਰ ਹੀ ਨੇ।
ਇਹਦੇ ਮਾੜਾ ਅੱਗੇ ਇਹਨੂੰ ਬੁਲਾਈ। ਹਾਂ, ਇੰਦਰਵੀਰ ਅੱਗੇ ਆ ਜੀ, ਇੱਧਰ ਆਓ।
ਇੰਦਰ ਵੀਰ ਨੂੰ ਨਹੀਂ ਹੈਗੇ।
ਸਰ, ਉਸ ਰੋਡ ਤੋਂ ਇਸ ਉਸ ਰੋਡ ਤੋਂ ਜਿਹੜੇ ਐਮਐਲਏ ਵੀ ਨਿਕਲਦੇ ਆ ਹੋਰ ਵੀ।
ਸਾਡੇ ਨਾਲ ਸਾਡੇ ਨਾਲ ਐਟਮ ਲੱਖੋਵਾਲ, ਖੋਸਾ ਤੇ ਦੁਆਬਾ ਯੂਨੀਅਨ ਆ ਸਾਡੇ ਨਾਲ ਨੇ ਸਾਰੀਆਂ, ਅਸੀਂ ਖੜੇ ਆ ਸਾਰੇ। ਤੇ ਅਸੀਂ ਅੱਜ ਇੱਕ ਹੋਰ ਵੀ ਕਹਿੰਦੇ ਆ ਕਿ ਕੱਲ ਹਲਕਾ ਸਾਹਨੇਵਾਲ ਦੇ ਵਿੱਚ ਇੱਕ ਸਕੂਲ ਦਾ, ਪੁਰਾਣੇ ਬਣੇ ਸਕੂਲ ਦਾ ਉਦਘਾਟਨ ਕਰਨ ਮੰਤਰੀ ਆ ਰਿਹਾ ਤੇ ਅਸੀਂ ਉਹਨੂੰ ਉੱਥੇ ਸਵਾਲ ਜਵਾਬ ਵੀ ਕਰਾਂਗੇ ਨਾਲ। ਇਹ ਤੁਹਾਡੇ ਮਾਧਿਅਮ ਰਾਹੀਂ ਜਾਣਕਾਰੀ ਦੇ ਦਿੰਦੇ ਹਾਂ।
ਜਿਹੜੀ ਅੰਦਰ ਮੀਟਿੰਗ ਹੋਈ ਆ, ਦੱਸ- ਦੱਸਿਆ ਵੀ ਕਿੰਨੀ ਦੇ- ਕਿੰਨੀ ਕਦੋਂ ਤੋਂ ਕੰਮ ਸ਼ੁਰੂ ਕਰਨ ਲੱਗਿਆ?
ਇੱਕ ਹਫ਼ਤੇ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਕੰਮ ਉਹ ਕਹਿੰਦੇ ਸ਼ੁਰੂ ਕਰ ਦਿਆਂਗੇ।
ਇੱਕ ਹਫ਼ਤੇ। ਜੇ ਮਤਲਬ ਕਿ ਕੱਲ ਨੂੰ ਨਾ ਕਰਦੀ ਗਵਰਨਮੈਂਟ ਜਾਂ ਕੁਝ ਇਸ ਤਰ੍ਹਾਂ, ਤੁਹਾਡੇ ਵੱਲੋਂ ਕੀ ਹੋਊਗਾ ਜੀ, ਕੀ ਐਕਸ਼ਨ ਹੋਊਗਾ?
ਫਿਰ ਉਹੀ ਟੋਲ ਪਲਾਜ਼ਾ ਜਿਹੜਾ ਪੁਆੜੇ ਦੀ ਜੜ੍ਹ ਆ ਸਾਰੇ ਦੀ, ਉਹ ਟੋਲ ਪਲਾਜ਼ਾ ਫਿਰ ਵੀ ਫ੍ਰੀ ਹੋਊਗਾ। ਹਾਂ, ਇੱਕ ਗੱਲ ਹੋਰ ਅਸੀਂ ਡੀ ਸਾਹਿਬ ਦੀ ਜਾਣਕਾਰੀ 'ਚ ਲੈ ਕੇ ਆਏ ਹਾਂ ਵੀ ਇਹ ਟੋਲ ਪਲਾਜ਼ਾ ਸ਼ਿਫਟ ਕਰਨ ਦੀ ਗੱਲ ਹੋਈ ਸੀ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਜਦੋਂ ਆਪਾਂ ਇਹਦਾ ਸੰਘਰਸ਼ ਕੀਤਾ ਸੀ, ਕਿਉਂਕਿ ਮੀਡੀਆ ਦਾ ਬਹੁਤ ਵੱਡਾ ਯੋਗਦਾਨ ਰਿਹਾ ਸੀ ਉਹਦੇ ਵਿੱਚ। ਮੀਡੀਆ ਨੇ ਪੰਤਾਲੀ ਦੇ ਪੰਤਾਲੀ ਦਿਨ ਹੀ ਉਹ ਖਬਰ ਨੂੰ ਚੱਕਿਆ, ਦਿਖਾਇਆ, ਬਹੁਤ ਵੱਡਾ ਯੋਗਦਾਨ ਸੀ ਮੀਡੀਆ ਦਾ। ਤੇ ਅਸੀਂ ਹੁਣ ਫਿਰ ਕਹਿ ਕੇ ਆਏ ਵੀ ਉਹ ਅਜੇ ਸ਼ਿਫਟ ਨਹੀਂ ਹੋਇਆ, ਜਿਹੜਾ ਕਿ ਰਾਜ ਰਾਜਪੁਰੇ ਤੋਂ ਲੈ ਕੇ ਉਰੇ ਖੰਨੇ ਕੋਲੇ ਸ਼ਿਫਟ ਹੋਣਾ, ਦੋ ਹੋ ਜਾਣਗੇ, ਦੋ ਹੋਣਗੇ, ਇਹਦਾ ਕਰਕੇ ਫਿਰ ਸਾਨੂੰ ਥੋੜ੍ਹਾ ਜਿਹਾ ਬੋਝ ਘੱਟ ਜੂ ਲੁਧਿਆਣੇ ਵਾਲਿਆਂ ਤੇ।